ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੁਲਤਾਰ ਸਿੰਘ ਸੰਧਵਾਂ ਭੱਜਣ ਵਾਲਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਡੇ ਸਵਾਲਾਂ ਜਵਾਲਾਂ ਤੋਂ ਮੁੱਕਰਨ ਵਾਲਾ ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਘਟੀਆ ਸਪੀਕਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਘਟੀਆ ਸਪੀਕਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਘਟੀਆ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕਾਂ ਦੇ ਕੀਤੇ ਹੋਏ ਵਾਅਦੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕਾਂ ਦੇ ਕੀਤੇ ਹੋਏ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਿਲੰਡਰ ਚੋਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਸੰਧਵਾਂ ਸਾਹਿਬ ਵੀ ਜਵਾਬ ਦੇ ਸਕਦੇ ਆ, ਪਹਿਲਾਂ ਵੀ ਭੱਜੇ ਆ ਦੋ ਵਾਰੀ ਤੇ ਅੱਜ ਫੇਰ ਆ ਤੁਸੀਂ ਵੇਖ ਲਓ 10 ਬੰਦੇ ਸੀ।
ਹਾਂ, ਇਧਰੋਂ ਦੀ ਸਕੂਲ ਵੈਨ ਆ ਮਗਰ।
ਇਹੀ ਸੰਧਵਾਂ ਸਾਹਿਬ ਕਦੇ ਜਦੋਂ ਇਲੈਕਸ਼ਨ ਹੁੰਦਾ ਸੀ ਉਦੋਂ ਕਿੰਨੇ ਕਿੰਨੇ ਆਂਦਾ ਸੀ ਲੋਕਾਂ ਨੂੰ ਇਕੱਠ ਕਰੋ, ਤੇ ਅੱਜ 10 ਬੰਦਿਆਂ ਦੇ ਸਵਾਲਾਂ ਤੋਂ ਜਵਾਬ ਦੇਣ ਤੋਂ ਵੀ ਭੱਜੇ ਆ।
ਹਾਂ
ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਕਾਣੀ ਆ।
ਪ੍ਰਧਾਨ ਜੀ।
ਵਾਕਈ ਸਰਕਾਰ ਨੇ ਟਰਾਲੀਆਂ ਚੋਰੀ ਕੀਤੀਆਂ ਜਾਂ ਲੋਕਾਂ ਦੇ ਜਵਾਬ ਆ ਜੋ
ਜੋ ਜੋ ਬਿਆਨ ਉਹਨੇ ਬੋਲ ਕੋਈ ਕੋਈ ਕਿਸੇ
ਹਾਂ
ਉਹਨਾਂ ਸਵਾਲ ਆ ਜੋ ਉਹਨਾਂ ਦੇ ਜਵਾਬ ਹੈ ਨਹੀਂ ਸਰਕਾਰ
ਤੁਸੀਂ ਜਾਓ
ਹਾਂ
ਕੋਲ, ਇਸ ਕਰਕੇ ਵਾਰ-ਵਾਰ ਥਾਂ ਤੋਂ ਭੱਜਦੇ ਆ।
ਬੇਫਿਕਰ ਹੋ ਕੇ।
ਹਾਂ, ਮਤਲਬ ਕੀ ਡਰ ਸੀ ਤੁਹਾਡੇ ਤੋਂ?
ਪੰਜਾਬ ਸਰਕਾਰ ਨੂੰ ਲੋਕ ਜਿਹੜੇ ਪੁੱਛਦੇ ਆ ਕਿ ਭਾਈ ਜਿਹੜੀਆਂ ਸਾਡੀਆਂ ਉੱਥੇ ਟਰਾਲੀਆਂ ਸੀ, ਸਿਲੰਡਰ ਸੀਗੇ, ਚਾਹ ਪੱਤੀ ਵਾਲੇ ਪੈਕਟ ਸੀਗੇ, ਉਹ ਕਿੱਥੇ ਗਏ ਆ?
ਹਾਂ ਹਾਂ ਹਾਂ
ਉਹਦਾ ਹਿਸਾਬ ਕਿਤਾਬ ਅਸੀਂ ਇਹਨਾਂ ਤੋਂ ਲੈਣਾ।
ਹਾਂ
ਜਿਹੜਾ ਇਹਨਾਂ ਕੋਲੇ ਉਹ ਹਿਸਾਬ ਕਿਤਾਬ ਹੈ ਨਹੀਂਗਾ।
ਹਾਂ
ਇਹ ਹਿਸਾਬ ਕਿਤਾਬ ਦੇਣ ਤੋਂ ਭੱਜਦੇ ਆ, ਕਿਉਂਕਿ ਉਹ ਚਾਹ ਦੀ ਪੱਤੀ ਦੇ ਪੈਕਟ ਪਤਾ ਨਹੀਂ ਇਹਨਾਂ ਨੇ ਕਿੱਥੇ ਸਿੱਟੇ ਆ, ਪਤਾ ਨਹੀਂ ਆਪਦੇ ਘਰਾਂ 'ਚ ਲਿਆਂਦੇ ਕਿੱਥੇ ਸਿੱਟੇ ਆ।
ਹੂੰ ਹਾਂ
ਉਹਦਾ ਜਿਹੜਾ ਹਿਸਾਬ ਕਿਤਾਬ ਆ, ਠੀਕ ਆ। ਹੁਣ ਤੁਹਾਡੇ ਕੋਲੇ ਪੁਲਿਸ ਪ੍ਰਸ਼ਾਸਨ ਆ, ਤੁਹਾਡੇ ਕੋਲੇ ਅਮਲਾ ਫੈਲਾ ਤੰਤਰ, ਲੋਕਾਂ ਦੀ ਆਵਾਜ਼ ਨੂੰ ਕਿਹੜਾ ਇੱਕ ਵਾਰੀ ਦਬਾ ਦੋਗੇ ਤੁਸੀਂ।
ਹਾਂ ਹਾਂ
ਮੀਡੀਆ ਰਾਹੀਂ ਅਸੀਂ ਆਵਾਜ਼ ਨੂੰ ਆਪਦੀ ਨੂੰ ਬੁਲੰਦ ਰੱਖਾਂਗੇ।
ਹੂੰ
ਸਮਾਂ ਆਊਗਾ, ਸਿਰਫ 18 ਮਹੀਨੇ ਰਹਿ ਗਏ ਆ ਤੁਹਾਡੇ ਕੋਲੇ, ਚੋਣ ਜਾਬਤਾ ਲੱਗ ਜਾਣਾ।
ਹਾਂ ਹਾਂ
ਇਹਨਾਂ ਪਿੰਡਾਂ ਦੇ ਵਿੱਚ ਹੀ ਤੁਸੀਂ ਵੋਟਾਂ ਮੰਗਣ ਦੁਬਾਰਾ ਆਉਣਾ, ਉਹਦੇ ਤੁਹਾਡੀ ਰੇਸ ਚੈੱਕ ਹੋਣੀ ਆ।
ਹਾਂ ਹਾਂ
ਆਪਦੇ ਗੋਡੇ ਗਾਡੇ ਸਪੀਕਰ ਸਾਹਿਬ ਨਵੇਂ ਪਵਾ ਲਓ।
ਹੂੰ ਹਾਂ
ਇਹ ਗੱਲ ਹੁਣੇ ਮੈਂ ਕਹਤੀ ਆ, ਇਹ ਨਾ ਕਿਤੇ ਮੁੜ ਕੇ ਭੱਜਣ ਦੇ ਵਿੱਚ ਦਿੱਕਤ ਆਵੇ।
ਹੂੰ ਹਾਂ
ਭਜਾਉਣਗੇ ਲੋਕ ਜ਼ਰੂਰ, ਹੁਣ ਤਾਂ ਥੋੜੇ ਆਣਾ, ਉਧਰ 200-200 ਬੰਦਾ ਹਰੇਕ ਪਿੰਡ ਦੇ ਵਿੱਚ ਹੋਊਗਾ, ਹਰੇਕ ਪਿੰਡ ਦੇ ਵਿੱਚੋਂ 200-200 ਬੰਦਾ ਤੁਹਾਨੂੰ ਭਜਾਊਗਾ।
ਹਾਂ।
ਇਹ ਗੱਲ ਯਾਦ ਰੱਖੋ ਜੇ।
ਚੋਰੀ ਉਧਰਲੇ ਬਾਹਰ ਨਿਕਲ ਗਿਆ। ਲੈ ਦੱਸ,
ਕਾਹਦਾ ਡਰ ਪ੍ਰਧਾਨ ਜੀ ਤੁਹਾਡੇ ਤੋਂ ਇਹਨਾਂ?
ਉਹ ਇੰਨਾ ਕੀ ਆ, ਇੱਧਰ ਆਵੇ ਤੂੰ ਆ ਬਾਹਰ ਦੇਖੋ, ਸਕੂਲ ਦਾ ਉਰਲਾ ਬਾਹਰ ਸੀ, ਇੱਥੋਂ ਦੀ ਵੜਿਆ ਸੀ ਤੇ ਨਿਕਲ ਗਿਆ ਉਧਰਲੇ ਬਾਹਰ।
ਹਾਂ ਹਾਂ
ਕੀ ਡਰ ਸੀ ਇਹਨੂੰ ਦੱਸੋ?
ਉਹ ਚੋਰਾਂ ਦਾ ਹਿਸਾਬ ਆ, ਚੋਰੀ ਕਰਕੇ ਭੱਜ ਗਿਆ।
ਹਾਂ
ਇਹ ਥੋੜਾ ਦੱਸੋ ਸਾਨੂੰ।
ਉਹਦੇ ਪਾੜ ਲਾ ਲੈ, ਆਪਦੀਆਂ ਗੱਲਾਂ ਕਹਿ ਕੇ ਤੇ ਆਪਦੀਆਂ ਚੋਰੀਆਂ ਲੈ ਕੇ ਭੱਜ ਗਿਆ।
ਉਹ ਹੈ ਚੋਰ ਆ ਜਿਹੜਾ ਸਾਰਾ ਖੁਦ ਚੋਰ ਕਰਕੇ ਭੱਜੇ ਆ,
ਹੈ ਹੀ ਚੋਰਾ, ਦਿਲ ਤੇ ਗੱਲਾਂ ਹੀ ਨਹੀਂ ਦੱਸਦਾ ਆਪਦੀਆਂ, ਸਾਡੀਆਂ ਗੱਲਾਂ ਦੇ ਜਵਾਬ ਦੇਵੇ ਆ ਕੇ।
ਹਾਂ
ਜਿਹੜਾ ਸਰ ਖੁਦ ਚੋਰ ਆ, ਸਾਨੂੰ ਜਵਾਬ ਹੀ ਨਹੀਂ, ਜਵਾਬ ਹੀ ਨਹੀਂ ਉਹਨਾਂ ਕੋਲ।
ਜਿਹੜੇ ਅਸੀਂ ਉਹਦੇ ਸਵਾਲ ਮੰਗਣੇ ਨਾ, ਪੁੱਛਣੇ ਸਵਾਲ ਪੁੱਛਣੇ ਆ, ਸਾਨੂੰ ਆ ਕੇ ਜਵਾਬ ਦੇਵੇ। ਉਹਨਾਂ ਕੋਲ ਜਵਾਬ ਹੀ ਹੈ ਨਹੀਂ।
ਹਾਂ।
ਸਰ, ਇਹ ਚੋਰ ਪਾਰਟੀ ਆ।
ਵੋਟਾਂ ਮੌਕੇ ਬਾਪੂ ਕਹਿਣਗੇ, ਵੋਟਾਂ ਮੌਕੇ ਆਉਣ ਦੇ, ਛਿੱਤਰਾਂ ਦੇ ਮਾਲਾ ਪਾਵਾਂਗੇ। ਵੋਟਾਂ ਮੌਕੇ, ਵੋਟਾਂ ਮੌਕੇ ਨੇ ਇਹਨਾਂ ਦੇ ਗਲਾਂ 'ਚ ਛਿੱਤਰਾਂ ਦੀ ਮਾਲਾ ਪਾ ਕੇ ਵੇਖਾਵਾਂਗੇ ਅਸੀਂ।
ਹੂੰ। ਇੰਨਾ ਗੁੱਸਾ?
ਹਾਂ, ਇੰਨਾ ਗੁੱਸਾ ਸਾਨੂੰ।
ਹੂੰ।
ਸਾਡੇ ਤਾਂ ਉੱਥੋਂ ਚਾਹ ਵਾਲੀਆਂ ਪੱਤੀਆਂ ਵੀ ਲੈ ਕੇ, ਡੱਬੀਆਂ ਵੀ ਲੈ ਕੇ ਘਰਾਂ 'ਚ, ਜੇ ਭੁੱਖੇ ਊਂ ਮੰਗ ਲੈਂਦੇ ਸਾਤੋਂ।
ਹਾਂ।
ਜੇ ਨੰਗ ਸੀ ਨਾ, ਮਲੰਗ ਸੀ, ਸਾਥੋਂ ਊਂ ਮੰਗ ਲੈਂਦੇ, ਅਸੀਂ ਦੇ ਦਿੰਦੇ।
ਸੰਧਵਾਂ ਸਾਹਿਬ ਤੁਹਾਡੇ ਧਰਨਿਆਂ 'ਚ ਬਹਿੰਦੇ ਰਹੇ ਪਹਿਲਾਂ।
ਹਾਂ, ਸਭ ਉਹਦਾ ਬਹਿੰਦਾ ਸੀ ਨਾ, ਉਹ ਤਾਂ ਆਂਦੇ ਕਿ ਬਾਪੂ ਆਂਦੇ ਸਾਨੂੰ, ਆਂਦੇ ਸੀਗੇ ਵੀ ਅਸੀਂ
ਹਾਂ। ਹਾਂ।
ਚਲਾਓ ਯਾਰ
ਸਾਡੀ ਸਰਕਾਰ ਬਣਾ ਦਿਓ, ਸਾਡੀ ਸਰਕਾਰ ਬਣਾ ਦਿਓ, ਤੇ ਵੀ ਅਸੀਂ ਧਰਨੇ ਨਹੀਂ ਲੱਗਣ ਦਿੰਦੇ, ਅਸੀਂ ਧਰਨੇ ਨਹੀਂ ਲੱਗਣ ਦਿੰਦੇ, ਤੇ ਅਸੀਂ ਤਾਂ ਸਰਕਾਰ ਬਣਾਤੀ।
ਹਾਂ। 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 ਹੂੰ।
ਹੁਣ ਮੈਂ ਧਰਨੇ ਵਾਲਿਆਂ ਦੇ ਕੋਲੇ ਕਿਉਂ ਨਹੀਂ ਆਉਂਦੇ?
ਹਾਂ।
ਦੱਸਣ ਸਾਨੂੰ ਆ ਕੇ, ਸਾਡਾ ਜਵਾਬ ਦੇਵੇ ਗੱਲਾਂ ਦਾ।
ਹਾਂ। ਪ੍ਰਧਾਨ ਜੀ, ਕੀ ਮਤਲਬ ਇੰਨਾ, ਮਤਲਬ ਇਹੋ ਜਿਹੇ ਕਿਹੜੇ ਤਿੱਖੇ ਸਵਾਲ ਸੀ ਤੁਹਾਡੇ ਜਾਂ ਕੀ ਡਰ?
ਭੁੱਖੀ ਸਰਕਾਰ ਆ ਇਹ।
ਨਹੀਂ, ਇੱਕ ਮਿੰਟ ਮਨਜਿੰਦਰ, ਗੱਲ ਸੁਣ।
ਹਾਂ।
ਅੱਜ 400 ਬੰਦਾ ਪੁਲਿਸ ਦਾ ਦੇ ਨਾਲ ਸੀ ਤੇ ਅਸੀਂ ਬੰਦੇ ਤੋਂ ਹੀ ਗਿਣਤੀ ਦੇ ਵੇਖ ਲਓ 12 ਬੰਦਿਆਂ ਤੋਂ ਯਾਰ ਕੀ ਡਰਨ ਲੱਗਾ ਸੀ?
ਹਾਂ। ਹਾਂ।
ਇਹ ਕਿੱਡੀ ਕੁ ਗੱਲ ਸੀ?
ਹਾਂ।
ਸਾਨੂੰ ਦੱਸਤਾ ਜਾਂਦਾ ਵੀ ਮੈਂ ਆ ਡਰਨ ਲੱਗਾ।
ਹਾਂ।
ਇਹ ਤਾਂ ਇੱਧਰਲੇ ਬਾਹਰ ਵੜਿਆ ਤੇ ਉਧਰਲੀ ਚੋਰੀ ਲੰਘ ਗਿਆ। ਲੈ ਦੱਸ, ਫਾਰਚੂਨਰ ਗੱਡੀ 'ਚ ਉਧਰ ਦੀ ਬਹਿ ਗਿਆ ਤੇ ਇੱਧਰ ਦੀ ਨਿਕਲਦਾ ਸਾਡੇ ਸਾਹਮਣੇ।
ਹਾਂ।
ਅਸੀਂ ਵੀਰ ਕਿਉਂ ਤੇ ਦੇ ਪੰਜਾਬ ਪੁਲਿਸ ਵੀ ਉਹੋ ਜਿਹੀ ਆ ਭਰਾਵੋ, ਉਹਨਾਂ ਨੇ ਤਾਂ ਆਪਦੀ ਡਿਊਟੀ ਨਿਭਾਉਣੀ ਹੈ, ਪਰ ਇਹਦੇ।
ਹਾਂ। ਹਾਂ।